ਤੁਹਾਡੇ ਪਿੰਡ ਗੁਮਾਨੀ ਵਾਲਾ ਦੇ ਵਿੱਚ ਸੀਨੀਅਰ ਪੁਲਿਸ ਦੇ ਅਧਿਕਾਰੀ ਪਹੁੰਚੇ ਨੇ, D.I.G ਪਹੁੰਚੇ ਨੇ, S.S.P ਫ਼ਾਜ਼ਿਲਕਾ, S.P ਸਾਹਿਬ, D.S.P ਸਾਹਿਬ, ਕਿਹੋ ਜਿਹੀ ਮੀਟਿੰਗ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਬਾਰੇ?
ਪਹਿਲਾਂ ਤਾਂ ਸਭ ਤੋਂ ਜਿੰਨੇ ਵੀ ਮੈਂਬਰ, ਪੰਚ, ਜਿੰਨੇ ਵੀ ਪਿੰਡ ਗੁਮਾਨੀ ਵਾਲੇ ਪਹੁੰਚੇ ਨੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਨਸ਼ੇ ਦੇ ਵਿਰੁੱਧ ਲਗਾਇਆ ਗਿਆ ਹੈ, ਜੋ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਨਸ਼ੇ 'ਚ ਬਰਬਾਦ ਹੋ ਰਹੀ ਹੈ। ਇਹ ਜਿਹੜਾ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਹੈ, ਉਹ ਅੱਜ ਮੇਰੇ ਪਿੰਡ ਗੁਮਾਨੀ ਵਾਲਾ ਵਿੱਚ ਇੱਕ ਕੈਂਪ ਰੱਖਿਆ ਗਿਆ, ਜਿਨ੍ਹਾਂ ਵਿੱਚ ਆਪਣੇ IG ਸਾਹਿਬ, SSP ਸਾਹਿਬ, DSP ਸਾਹਿਬ, ਸਾਰੇ ਥਾਣਿਆਂ ਦੇ SSO ਸਾਹਿਬ, ਉਹ ਸਾਰੇ ਪਹੁੰਚੇ ਨੇ। ਉਹਨਾਂ ਦੇ ਵਿੱਚ ਕੀ ਹੈ ਜੀ, ਹਰ ਪਿੰਡ ਦੇ ਵਿੱਚੋਂ ਸਰਪੰਚ, ਪੰਚ, ਜੋ ਵੀ ਮੋਹਤਬਰ ਲੋਕ ਨੇ, ਉਹ ਪਹੁੰਚੇ ਨੇ ਇੱਥੇ। ਵੀ ਮੈਂ ਤਾਂ ਇਹੀ ਬੇਨਤੀ ਕਰਾਂ, ਜਿਹੜੇ ਵੀ ਯੰਗ ਮੁੰਡੇ ਨੇ ਅੱਜ ਕੱਲ੍ਹ, ਮੈਂ ਚਾਹੁੰਦਾ ਵੀ ਹਰ ਇੱਕ ਪਿੰਡ 'ਚ ਆਦਾ ਕਮੇਟੀਆਂ ਬਣਾ ਕੇ ਇਸ ਜੜ੍ਹ ਨੂੰ ਖਤਮ ਕੀਤਾ ਜਾਵੇ ਅੱਗੇ ਲੱਗ ਕੇ। ਜਿਵੇਂ ਹੁਣ ਮੇਰਾ ਪਿੰਡ ਹੈ ਗੁਮਾਨੀ ਵਾਲਾ, ਮੈਂ ਆਦੇ ਦਮ ਤੇ ਕਹਿ ਸਕਦਾ ਵੀ ਮੇਰੇ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਨਹੀਂ ਹੋਵੇਗਾ ਤੁਹਾਨੂੰ ਮਿਲੇਗਾ ਕੋਈ ਚਿੱਟੇ ਵਾਲਾ, ਕੋਈ ਨਸ਼ੇ ਵਾਲਾ, ਕੋਈ ਵੀ। ਪਹਿਲੀ ਗੱਲ ਤਾਂ ਕੋਈ ਸਾਲ ਵਿੱਚ ਇੱਕ ਦਰਖਾਸਤ ਵੀ ਨਹੀਂ ਥਾਣੇ ਜਾਂਦੀ ਵੀ। ਬਾਕੀ ਮੈਨੂੰ ਬਹੁਤ ਵਧੀਆ ਲੱਗਿਆ ਵੀ ਸਾਰੇ ਜ਼ਿਲ੍ਹੇ 'ਚ ਮੇਰਾ ਪਿੰਡ ਚੁਣਿਆ ਗਿਆ ਗੁਮਾਨੀ ਵਾਲਾ, ਜਿੱਥੇ ਕੈਂਪ ਲਗਾਇਆ ਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ SSP ਸਾਹਿਬ, DSP ਸਾਹਿਬ ਦਾ ਜੀ।
ਜੀ ਸਰਪੰਚ ਸਾਹਿਬ, ਅੱਜ ਪਿੰਡ ਗੁਮਾਨੀ ਵਾਲਾ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਸੀ ਨਸ਼ਿਆਂ ਦੇ ਖਿਲਾਫ ਤੇ ਆਮ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਕਾਫੀ ਸਵਾਲ ਜਵਾਬ ਕੀਤੇ ਗਏ ਨੇ, ਤੁਸੀਂ ਵੀ ਮੌਜੂਦ ਸੀਗੇ, ਕੀ ਵਿਸ਼ਵਾਸ ਦਵਾਇਆ ਨਸ਼ੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨੇ?
ਇੱਦਾਂ ਹੀ ਜੀ, ਸਾਡੀ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਸੇ ਮੁਹਿੰਮ ਦੇ ਤਹਿਤ ਅੱਜ ਪਿੰਡ ਗੁਮਾਨੀ ਵਾਲਾ ਵਿਖੇ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਹੋਰ ਆਗੂ, ਪਾਰਟੀਆਂ ਦੇ ਆਗੂ ਸਾਹਿਬਾਨ ਨੂੰ ਬੁਲਾ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ DIG ਸਾਹਿਬ ਸਵਪਨ ਸ਼ਰਮਾ ਜੀ ਪਹੁੰਚੇ ਹੋਏ ਸਨ, ਨਾਲ ਵਰਿੰਦਰ ਸਿੰਘ SSP ਸਾਹਿਬ ਸਾਡੇ ਪਹੁੰਚੇ ਹੋਏ ਸਨ। ਫੀਡਬੈਕ ਲਈ ਗਈ ਅਲੱਗ-ਅਲੱਗ ਸਰਪੰਚਾਂ ਤੋਂ, ਅਲੱਗ-ਅਲੱਗ ਪਾਰਟੀਆਂ ਦੇ ਆਗੂਆਂ ਤੋਂ। ਇੱਥੇ ਇੱਕ ਫੀਡਬੈਕ ਲਈ ਗਈ ਕਿ ਕਿੱਦਾਂ ਦਾ ਮਾਹੌਲ ਬਣ ਰਿਹਾ ਹੈ ਔਰ ਅੱਜ ਬਹੁਤ ਵਧੀਆ ਲੋਕਾਂ ਨੇ ਸੁਝਾਅ ਵੀ ਦਿੱਤੇ ਕਿ ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਹੈ, ਉਹ ਬਹੁਤ ਤਗੜਾ ਤੇ ਬਹੁਤ ਨੇਕ ਉਪਰਾਲਾ ਹੈ, ਕਿਉਂਕਿ ਇਹ ਨਸ਼ੇ ਇੱਕ ਬਹੁਤ ਵੱਡਾ ਕੋਹੜ ਹੈ, ਇਸ ਨੂੰ ਜੜ੍ਹੋਂ ਖਤਮ ਕੀਤਾ ਜਾ ਰਿਹਾ ਹੈ ਔਰ ਉਸ ਦੇ ਖਤਮ ਕਰਨ ਦੇ ਹੋਰ ਵੀ ਉਹਨਾਂ ਨੇ ਉਪਾਅ ਔਰ ਦੱਸੇ।
ਸਰਪੰਚ ਸਾਹਿਬ, ਲੱਗਦਾ ਵੀ ਲੋਕ ਸਾਥ ਦੇਣਗੇ ਸਰਕਾਰ ਦਾ ਨਸ਼ੇ ਵਿਰੋਧ ਮੁਹਿੰਮ 'ਚ?
ਦੇਖੋ ਜੀ, ਪੂਰਾ ਸਾਥ ਦੇ ਰਹੇ ਨੇ। ਮੈਨੂੰ ਲੱਗਦਾ ਪਿਆ ਅੱਜ ਤੁਸੀਂ ਦੇਖਿਆ ਹੈ ਰਸ਼, ਇੱਕ ਛੋਟੀ ਜਿਹੀ ਆਵਾਜ਼ ਤੇ ਵੱਖ-ਵੱਖ ਪਿੰਡਾਂ ਤੋਂ ਲੋਕ ਆਏ ਸੀ ਔਰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਕੁਝ ਕਾਫੀ ਸਰਪੰਚ ਸਾਹਿਬਾਨ ਜਾਂ ਹੋਰ, ਜਦੋਂ ਇੱਕ ਹੰਬਲਾ ਵੱਜਦਾ ਹੈ ਉਦੋਂ ਲੋਕ ਜਾਗਰੂਕ ਹੁੰਦੇ ਨੇ ਔਰ ਉਸ ਹੰਬਲੇ ਦੇ ਨਾਲ ਤੁਰਦੇ ਨੇ।
ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਯੂਥ ਨੂੰ ਇਹੀ ਅਪੀਲ ਹੈ ਜੀ, ਵੱਧ ਤੋਂ ਵੱਧ ਤੁਸੀਂ ਕੋਸ਼ਿਸ਼ ਕਰੋ ਨਸ਼ਿਆਂ ਤੋਂ ਦੂਰ ਰਹੋ ਔਰ ਖੇਡਾਂ ਵੱਲ ਧਿਆਨ ਦਿਓ। ਜਿੰਨਾ ਵੀ ਹੋ ਸਕਦਾ ਆਪਦੇ ਪਿੰਡ ਦੇ ਵਿੱਚ ਖੇਡਾਂ ਨੂੰ ਦੇ ਸਟੇਡੀਅਮ ਬਣਾਉਣ ਵਾਸਤੇ ਜਾਂ ਖੇਡਾਂ ਨਵੀਆਂ ਕੋਈ ਵੀ ਟੂਰਨਾਮੈਂਟ ਕਰਾਉਣ ਵਾਸਤੇ ਵੱਧ ਤੋਂ ਵੱਧ ਯੋਗਦਾਨ ਪਾਓ ਜਾਂ ਕੋਈ ਨਸ਼ਾ ਤੋਂ ਬਚਿਆ ਜਾ ਸਕੇ।